ਅੱਛਾ, ਕਿਸਾਨਾਂ ਦੇ ਨਾਲ ਇਸ ਮਾਮਲੇ ਨੂੰ ਲੈ ਕੇ ਤੁਹਾਡੀ ਗੱਲਬਾਤ ਹੋਈ ਸੀ, ਕਿਸਾਨਾਂ ਨੇ ਕਿੰਨੀ ਕੁ ਸੈਟੀਸਫੈਕਸ਼ਨ ਤੁਹਾਡੇ ਨਾਲ ਜ਼ਾਹਰ ਕੀਤੀ ਜਾਂ ਕਿੰਨੇ ਕੁ ਕਿਸਾਨ ਤੁਹਾਡੇ ਨਾਲ ਚੱਲਣ ਵਾਸਤੇ ਤਿਆਰ ਸੀ?
ਕਿਸਾਨ ਕਹਿੰਦਾ ਸੀ, ਵੇਖੋ ਗੱਲ ਸੁਣੋ, ਦੁੱਖ ਵੇਲੇ ਕਿਸੇ ਦੀ ਮਦਦ ਕਰੋ ਨਾ, ਉਹ ਯਾਦ ਰੱਖਦਾ।
ਕਿਉਂਕਿ ਹਾਲੇ ਵੀ ਕਿਸਾਨਾਂ ਦੇ ਵਿੱਚ ਉਹ ਕਿਸਾਨੀ ਸੰਘਰਸ਼ ਨੂੰ ਲੈ ਕੇ ਕਿਤੇ ਨਾ ਕਿਤੇ ਭਾਜਪਾ ਲੀਡਰਾਂ ਵਰਕਰਾਂ ਪ੍ਰਤੀ ਕਿਤੇ ਨਾ ਕਿਤੇ ਰੋਸ ਹਾਲੇ ਵੀ ਬਚਿਆ ਹੋਇਆ।
ਨਹੀਂ, ਬਹੁਤ ਫਰਕ ਪੈ ਗਿਆ ਹੁਣ ਨਹੀਂ, ਬਹੁਤ ਫਰਕ ਪੈ ਗਿਆ। ਦੇਖੋ, ਕਮਿਊਨਿਟੀਆਂ ਦੀ ਆਪਣੀ ਸਾਂਝ ਗਾਂਢ ਸ਼ੁਰੂ ਤੋਂ ਬਣੀ ਹੈ।
ਜੀ।
ਕਾਂਗਰਸ ਦਾ ਕੌਣ ਹਮਾਇਤੀ ਏ, ਅਕਾਲੀ ਦਲ ਦਾ ਕੌਣ ਹਮਾਇਤੀ ਏ, ਭਾਰਤੀ ਜਨਤਾ ਪਾਰਟੀ ਦਾ ਕੌਣ ਹਮਾਇਤੀ ਏ, ਪਰ ਹਮਾਇਤੀ ਦੇ ਨਾਲ ਜਦੋਂ ਦੂਜਾ ਹਮਾਇਤੀ ਰਲਦਾ ਹੈ ਤੇ ਫਿਰ ਅਸੀਂ ਜਿੱਤੇ ਹਾਂ।
ਜੀ।
ਪੰਜਾਬ ਦੀ ਉਹ ਪੋਜੀਸ਼ਨ ਬਣ ਗਈ ਕਿ ਅਕਾਲੀ ਦਲ ਨੂੰ ਵੀ ਲੋਕਾਂ ਨੇ ਚੁੱਕ ਕੇ ਪਰਾਂ ਮਾਰਿਆ, ਕਾਂਗਰਸ ਨੂੰ ਵੀ ਚੁੱਕ ਕੇ ਪਰਾਂ ਮਾਰਿਆ, BJP ਨੂੰ ਵੀ ਕੋਈ ਸੀਟ ਨਹੀਂ ਦਿੱਤੀ ਤੇ ਅਲਟੀਮੇਟਲੀ ਨਵੀਂ ਪਾਰਟੀ ਲੈਣ ਦੀ, ਨਵੀਂ ਪਾਰਟੀ ਨੂੰ ਸੋਚਿਆ ਕਿ ਆਮ ਪਾਰਟੀ ਆ ਗਈ ਹੈ, ਝਾੜੂ ਵਾਲੀ ਪਾਰਟੀ ਆ ਗਈ ਹੈ, ਇਹਨਾਂ ਨੇ ਝਾੜੂ ਹੀ ਫੇਰ ਦਿੱਤਾ। ਜਿਹੜੀ ਗੱਲ ਕੀਤੀ ਸੀ ਕੋਈ ਇੱਕ ਵੀ ਪੂਰੀ ਨਹੀਂ ਕੀਤੀ। ਨਸ਼ੇ ਨਾਲ ਲੋਕ ਮਰ ਰਹੇ ਨੇ, ਕੋਈ ਨਸ਼ਾ ਨਹੀਂ ਬੰਦ ਹੋਇਆ।
ਜੀ।
ਸਾਡੇ ਸੁਵਿਧਾ ਕੇਂਦਰਾਂ ਨੂੰ ਚੇਂਜ ਕਰਕੇ ਨਵੇਂ ਨਾਂ ਰੱਖੇ ਇਹਨਾਂ ਨੇ, ਉਹ ਨਹੀਂ ਮੁੜ ਕੇ ਚਲਾਏ। ਜਿਹੜੀ ਚੀਜ਼ ਹੁਣ ਭੈਣਾਂ ਨੂੰ ਕਹਿੰਦੇ ਸੀ ਜੀ ਅਸੀਂ ਘਰ ਬੈਠਿਆਂ 18 ਸਾਲ ਤੋਂ ਵੱਡੀ ਕੁੜੀ ਨੂੰ, ਭਾਵੇਂ ਨੂੰਹ ਹੋਏਗੀ, ਧੀ ਹੋਏਗੀ, ਦਾਦੀ ਹੋਏਗੀ, ਮਾਂ ਹੋਏਗੀ, ਉਹਨੂੰ ਅਸੀਂ ਪੈਨਸ਼ਨ ਭੇਜਾਂਗੇ 1000 ਰੁਪਈਆ ਮਹੀਨਾ। ਦੇਖੋ, ਕਿਸੇ ਇੱਕ ਨੂੰ ਆਇਆ? ਉਹ ਜਿਵੇਂ ਉਹ ਇੱਕ ਪਤਾ ਨਹੀਂ ਕੌਣ tv ਤੇ ਪਰਸਨ ਬੋਲ ਗਿਆ ਸੀ, ਕਹਿੰਦਾ ਜੇ ਨਹੀਂ ਆਇਆ ਤੇ ਦੇਣਗੇ। ਹੁਣ ਉਹਦੇ ਸਾਨੂੰ ਕੁੜੀ ਪੁੱਛ ਰਹੀ ਸੀ ਇੱਕ, ਕਹਿੰਦੀ ਅੰਕਲ ਦੱਸੋ ਕਿ ਉਹ ਜਿਹੜੇ ਪੈਸੇ ਭਗਵੰਤ ਮਾਨ ਨੇ ਕਹੇ ਸੀ ਜੇ ਉਹ ਚਲਾ ਗਿਆ ਤੇ ਤੁਸੀਂ ਦਿਓਗੇ? ਬੜਾ ਵੱਡਾ ਸਵਾਲ ਸੀ। ਮੈਂ ਕਿਹਾ ਬੇਟੇ ਦਵਾਂਗੇ।